ਮੈਂ ਜੀ ਮਾਲ ਰੂਟ ਤੋਂ ਬੈਂਕ ਤੋਂ ਵਾਪਸ ਆ ਰਿਹਾ ਸੀ ਆਪਣੇ ਘਰ ਜਾਣ ਲਈ ਤੇ ਤਕਰੀਬਨ ਨੀਅਰ ਦੇਵਤਲਾ ਦੇ ਲਾਗੇ ਜਦੋਂ ਮੈਂ ਪਹੁੰਚਾ ਤੇ ਮੈਨੂੰ ਨਹੀਂ ਪਤਾ ਪਿੱਛੇ ਕੌਣ ਆ ਰਿਹਾ ਸੀ ਸੁੰਨ ਸ਼ਾਂ ਬਿਲਕੁਲ ਕੋਈ ਹੈ ਨਹੀਂ ਸੀਗਾ ਤੇ ਪਿੱਛੋਂ ਮੇਰ ਦੀ ਜੇਬ ਛੱਟ ਪਾਇਆ ਤੇ ਮੋਬਾਈਲ ਡੱਟ ਗਿਆ ਲੱਗਿਆ ਬਿਲਕੁਲ ਮਲਤ ਹੋ ਗਿਆ ਖੜਾ ਨਹੀਂ ਹੋਇਆ ਮੈਂ ਸਾਈਕਲ ਤੇ ਸੀਗਾ ਇਸ ਕਰਕੇ ਮਾ ਨੂੰ ਫੜ ਨਹੀਂ ਸਕਿਆ ਉਹ ਮੈਂ ਦਿਵਨ ਸਾਈਕਲ ਤੇ ਹੀ ਸਾਰਾ ਦਿਨ ਹੁਕਮਦਾ ਕਿਉਂਕਿ ਮੈਂ ਸੋਸ਼ਲ ਵਰਕ ਕਰਦਾ ਹੈਗਾ ਪਰ ਮੈਂ ਵੱਖ-ਵੱਖ ਜਗ੍ਹਾ ਤੇ ਇਹ ਜਿਹੜੀਆਂ ਵਾਦਦਾਤਾਂ ਕਪੂਥਲੇ ਵਿੱਚ ਬਹੁਤ ਵੱਧ ਰਹੀਆਂ ਸ਼ੇਧ ਪਕਸੋਂ ਇੰਨਾ ਰਸਲਾ ਹੈਗਾ ਉੱਥੇ ਵੀ ਲੋਕਾਂ ਦੀਆਂ ਵਾਲੀਆਂ ਲਾਈ ਜਾਂਦੀਆਂ ਹੈਗੀਆਂ ਫਿਰ ਬਾਗ ਦੇ ਵਿੱਚ ਸ਼ਲਾ ਉਹ ਬਾਗ ਚ ਵੀ ਕਾਫੀ ਘਟਨਾਵਾਂ ਹੁੰਦੀਆਂ ਹਨ ਹੁਣ ਖਾਸ ਕਰਕੇ ਮੈਂ ਪਿਛਲੇ 1 ਮਹੀਨੇ ਤੋਂ ਦੇਖ ਰਿਹਾ ਜਿਹੜੇ ਦੇਵੀ ਤਲਾ ਤੋਂ ਜਟਪੁਰੇ ਨੂੰ ਰਸਤਾ ਜਾਂਦਾ ਹੈਗਾ ਇਸ ਰਸਤੇ ਤੇ ਬਹੁਤ ਇਸ ਵੇਲੇ ਲੁੱਟਖਾ ਹੁੰਦੀਆਂ ਹੈਗੀਆਂ ਤੇ ਕਿਸੇ ਦਾ ਮੋਬਾਈਲ ਜਾਂਦਾ ਕਿਸੇ ਚੈਨ ਖੋਲ ਲੈਂਦੀ ਹੈ ਜਾਂ ਕਿਸੇ ਸ਼ਰਿਆ ਮੋਟਰਸਾਈਕਲ ਖੋ ਕੇ ਲੈ ਜਾਂਦੇ ਆ ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਇਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਪ੍ਰਸ਼ਾਸਨ ਨੂੰ ਇਹ ਚੀਜ਼ ਦੇ ਅੰਕੁਸ਼ ਲਾਉਣਾ ਚਾਹੀਦਾ ਔਰ ਜਿਹੜੇ ਪੀੜਤਾ ਹੈਗੇ ਲੋਕ ਹੈ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਨਾ ਕਿ ਉਹਨਾਂ ਨੂੰ ਅਲੱਗ-ਅਲੱਗ ਉਲਝਣਾਂ ਚ ਪਾ ਕੇ ਤੁਸੀਂ ਆ ਬਣਾ ਕੇ ਲਿਓ ਤੇ ਤੁਸੀਂ ਆ ਬਣਾ ਕੇ ਲਿਓ ਜਿਵੇਂ ਅੱਜ ਮੈਂ ਥਾਣੇ ਗਿਆ ਰਿਪੋਰਟ ਦਰਜ ਜ਼ਰੂਰ ਰਿਪੋਰਟ ਦਰਜ ਕਰਾਉਣ ਗਿਆ ਉਹਨਾਂ ਨੇ ਮੈਂ ਕਿਹਾ ਮੈਂ ਕਿਹਾ ਫਿਰ ਦਰਜ ਕੋਈ ਨਹੀਂ ਇੰਨੀ ਜਲਦੀ ਆ ਫਿਰ ਦਰਜ ਨਹੀਂ ਹੁੰਦੀ ਕਿ ਕਿਉਂਕਿ ਹੋ ਸਕਦਾ ਤੁਹਾਡਾ ਮਾਈ ਮਿਲ ਜਾ ਸਾਨੂੰ ਐਫ ਆਈ ਆਰ ਦਰਜ ਕਰਨੀ ਆ ਬਹੁਤ ਫਿਰ ਮੁਸ਼ਕਲ ਹੋ ਜਾਂਦੀ ਹੈ ਤੇ ਇਸ ਕਰਕੇ ਤੁਸੀਂ ਇੱਕ ਅਦਾ ਦਿਨ ਦੇਖ ਲਓ ਤੇ ਤੁਹਾਨੂੰ ਜੇ ਫਿਰ ਮੈਂ ਐਸ ਐਚਓ ਸਾਹਿਬ ਨੂੰ ਮਿਲਿਆ ਐਸ ਐਸ ਸਾਹਿਬ ਨੇ ਹੀ ਮਸਕਰਾ ਕੇ ਕਹਿਤਾ ਕਿ ਸ਼ਾਮ ਨੂੰ ਆਏ ਸ਼ਾਮ ਨੂੰ ਆਪਾਂ ਤੇ ਬੈਠ ਕੇ ਦੇਖਦੇ ਹਾਂ ਮੈਂ ਜੀ ਮਾਲ ਰੂਟ ਤੋਂ ਬੈਂਕ ਤੋਂ ਵਾਪਸ ਆ ਰਿਹਾ ਸੀ ਆਪਣੇ ਘਰ ਜਾਣ ਲਈ ਤਤ तकरीबन ਨੀਅਰ ਦੇਵਤਲਾ ਦੇ ਲਾਗੇ ਜਦੋਂ ਮੈਂ ਪਹੁੰਚਾ ਤੇ ਮੈਨੂੰ ਨਹੀਂ ਪਤਾ ਪਿੱਛੇ ਕੌਣ ਆ ਰਿਹਾ ਸੀ ਸੁਣ ਸ਼ਣ ਬਿਲਕੁਲ ਕੋਈ ਹੈ ਨਹੀਂ ਸੀਗਾ ਤੇ ਪਿੱਛੋਂ ਆ ਮੇਰ ਜੇਬ ਛੱਟ ਪਾਇਆ ਤੇ ਮੋਬਾਈਲ ਕੱਢ ਕੇ ਉਹ ਲੈ ਗਿਆ ਬਿਲਕੁਲ ਮਲ ਤੋਰ ਗਿਆ ਫਿਰ ਖੜਾ ਨਿਉ ਮੈਂ ਸਾਈਕਲ ਤੇ ਸੀਗਾ ਇਸ ਕਰਕੇ ਮਾ ਨੂੰ ਫੜ ਨਹੀਂ ਸਕਿਆ ਹਮ ਹਮ ਮੈਂ ਟਗੂਨ ਸਰਕਲ ਤੇ ਹੀ ਸਾਰਾ ਦਿਨ ਹੁੰਦਾ ਕਿਉਂਕਿ ਮੈਂ ਸੋਸ਼ਲ ਵਰਕ ਕਰਦਾ ਹੈਗਾ ਪਰ ਮੈਂ ਵੱਖ-ਵੱਖ ਜਗ੍ਹਾ ਤੇ ਇਹ ਜਿਹੜੀਆਂ ਵਾਰਦਾਤਾਂ ਕਪੂਥਲੇ ਵਿੱਚ ਬਹੁਤ ਵੱਧ ਰਹੀਆਂ ਸ਼ਹੀਦ ਪਾਕਸੋਂ ਇੰਨਾ ਰਸ ਵਾਲਾ ਹੈਗਾ ਉੱਥੇ ਵੀ ਲੋਕਾਂ ਦੀਆਂ ਵਾਲੀਆਂ ਲਾਈ ਜਾਂਦੀਆਂ ਹੈਗੀਆਂ ਫਿਰ ਬਾਗ ਦੇ ਵਿੱਚ ਸ਼ਲਾ ਉਹ ਬਾਗ ਚ ਵੀ ਕਾਫੀ ਘਟਨਾਵਾਂ ਹੁੰਦੀਆਂ ਹਨ ਹੁਣ ਖਾਸ ਕਰਕੇ ਮੈਂ ਪਿਛਲੇ 1 ਮਹੀਨੇ ਤੋਂ ਦੇਖ ਰਿਹਾ ਜਿਹੜੇ ਦੇਵੀ ਤਲਾ ਤੋਂ ਜਟਪੁਰੇ ਨੂੰ ਰਸਤਾ ਜਾਂਦਾ ਹੈਗਾ ਇਸ ਰਸਤੇ ਤੇ ਬਹੁਤ ਇਸ ਵੇਲੇ ਲੁੱਟਖੁਆ ਹੁੰਦੀਆਂ ਹੈਗੀਆਂ ਤੇ ਕਿਸੇ ਦਾ ਮੋਬਾਈਲ ਜਾਂਦਾ ਕਿਸੇ ਚੈਨ ਖੋਲਿੰਦੀ ਹੈ ਜਾਂ ਕਿਸੇ ਸ਼ਰਿਆ ਮੋਟਰਸਾਈਕਲ ਖੋ ਕੇ ਲੈ ਜਾਂਦੇ ਆ ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਇਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਪ੍ਰਸ਼ਾਸਨ ਨੂੰ ਇਹ ਚੀਜ਼ ਦੇ ਅੰਕੁਸ਼ ਲਾਉਣਾ ਚਾਹੀਦਾ ਔਰ ਜਿਹੜੇ ਪੀੜਤਾ ਹੈਗੇ ਲੋਕ ਹੈ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਨਾ ਕਿ ਉਹਨਾਂ ਨੂੰ ਅਲੱਗ-ਅਲੱਗ ਉਲਝਣਾਂ ਚ ਪਾ ਕੇ ਤੁਸੀਂ ਆ ਬਣਾ ਕੇ ਲਿਓ ਤੁਸੀਂ ਆ ਬਣਾ ਕੇ ਲਿਓ ਜਿਵੇਂ ਅੱਜ ਮੈਂ ਇਹ ਥਾਣੇ ਗਿਆ ਰਿਪੋਰਟ ਦਰਜ ਕਰੂ ਰਿਪੋਰਟ ਦਰਜ ਕਰਾਉਣ ਗਿਆ ਉਹਨਾਂ ਨੇ ਮੈਂ ਕਿਹਾ ਮੈਂ ਕਿਹਾ ਫਿਰ ਦਰਜ ਕੋਈ ਇੰਨੀ ਜਲਦੀ ਆ ਫਿਰ ਦਰਜ ਨਹੀਂ ਹੁੰਦੀ ਕਿ ਕਿਉਂਕਿ ਹੋ ਸਕਦਾ ਤੁਹਾਡਾ ਮੋਬਾਈਲ ਮਿਲ ਜਾਏ ਸਾਨੂੰ ਐਫ ਆਈ ਆਰ ਦਰਜ ਕਰਨੀ ਆ ਬਹੁਤ ਫਿਰ ਮੁਸ਼ਕਲ ਹੋ ਜਾਂਦੀ ਹੈ ਤੇ ਇਸ ਕਰਕੇ ਤੁਸੀਂ ਇੱਕ ਅਦਾ ਦਿਨ ਦੇਖ ਲਓ ਤੇ ਤੁਹਾਨੂੰ ਜੇ ਫਿਰ ਮੈਂ ਐਸ ਐਚਓ ਸਭ ਨੂੰ ਮਿਲਿਆ ਐਸ ਐਸ ਸਾਹਿਬ ਨੇ ਹੀ ਕੇ ਮੁਸਕਰਾ ਕੇ ਕਹਿਤਾ ਕਿ ਸ਼ਾਮ ਨੂੰ ਆਏ ਸ਼ਾਮ ਨੂੰ ਆਪਾਂ ਤੇ ਬੈਠ ਕੇ ਦੇਖਾਂਗੇ